ਲੈ ਵੀ ਮਨੀ ਸਿਆਂ, ਤੈਨੂੰ ਇੱਕ ਦਿਖਾਵਾਂ ਵਿਊ।
ਅੱਛਾ ਜੀ।
ਬਹੁਤ ਹੀ ਘੈਂਟ ਵਿਊ ਆ ਇਹ।
ਅੱਛਾ ਜੀ।
ਇਹ ਨਦੀ ਹੈਗੀ ਆ ਕਮਾਲਪੁਰ ਵਾਲੀ ਨਦੀ ਤੇ ਨਹਿਰ ਹੈਗੀ ਆ ਜੀ ਇਹ ਰੋਪੜ ਸਰਹੰਦ ਨਹਿਰ। ਤੇ ਇੱਥੇ ਪਿਆ ਸੀ ਪਿੱਛੇ ਜੇ ਹੜ੍ਹਾਂ ਕਾਰਨ ਪਾੜ ਵੀ ਪਿਆ ਸੀਗਾ ਤੇ ਨਹਿਰ ਇਹਦੇ ਜਾਂਦੀ ਆ ਥੱਲੇ ਦੀ ਤੇ ਨਦੀ ਜਾਂਦੀ ਆ ਇਹਦੇ ਉੱਪਰ 'ਚ ਹੀ। ਦਿਖਾਈਏ ਤੁਹਾਨੂੰ ਇੱਕ ਵਿਊ। ਇਹ ਬਿਲਕੁਲ ਹੀ ਅਲੱਗ ਤਰ੍ਹਾਂ ਦੀ ਇਹ ਲੋਕੇਸ਼ਨ ਆ। ਲੈ ਵੀ ਮਨੀ ਸਿਆਂ, ਇਹ ਹੈਗਾ ਬਿਲਕੁਲ ਅਲੱਗ ਤਰ੍ਹਾਂ ਦਾ ਵਿਊ ਪੁਆਇੰਟ। ਇੱਥੇ ਜਿਹੜੀ ਹੈਗੀ ਆ ਨਦੀ ਉਹ ਵਗਦੀ ਆ ਉੱਪਰ 'ਚ ਹੀ ਤੇ ਜਿਹੜੀ ਹੈਗੀ ਆ ਨਹਿਰ ਉਹ ਜਾਂਦੀ ਆ ਥੱਲੇ 'ਚ ਹੀ। ਤੂੰ ਕਦੇ ਦੇਖੀ ਆ ਪਹਿਲਾਂ ਦੀ ਚੀਜ਼?
ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਆਪਣੀ ਜ਼ਿੰਦਗੀ 'ਚ ਇਹ ਚੀਜ਼ਾਂ।
ਤੇ ਤੂੰ ਦੇਖੀ ਆ ਬਾਈ?
ਨਾ ਯਾਰ।
ਦੇਖੋ ਫਿਰ ਤੁਹਾਨੂੰ ਦਿਖਾਈਏ। ਆਹ ਹੈਗੀ ਆ ਜੀ ਉਹ ਵਾਲੀ ਨਦੀ, ਇਹਨੂੰ ਕਹਿੰਦੇ ਆ ਕਮਾਲਪੁਰ ਵਾਲੀ ਨਦੀ ਤੇ ਇਹਦੇ ਹੇਠਾਂ 'ਚ ਹੀ ਵਗਦੀ ਆ ਨਹਿਰ, ਜਿਹੜੀ ਹੈਗੀ ਆ ਰੋਪੜ ਸਰਹੰਦ ਨਹਿਰ। ਤੇ ਚਲੋ ਹੁਣ ਤੁਹਾਨੂੰ ਥੱਲੇ ਜਾ ਕੇ ਦਿਖਾਈਏ।
ਚਲੋ ਜੀ।
ਚਲੋ ਫਿਰ ਥੱਲੇ ਲੈ ਕੇ ਚੱਲੀਏ ਤੇ ਤੁਹਾਨੂੰ ਵਿਊ ਪੁਆਇੰਟ ਦਿਖਾਵਾਂ ਇਹਦਾ ਵਿਊ ਪੁਆਇੰਟ। ਤੇ ਆਹ ਇੱਥੋਂ ਹੁਣ ਆਪਾਂ ਹੁਣ ਖੱਬੇ ਪਾਸੇ ਨੂੰ ਮਨੀ ਸਿਆਂ। ਮੋੜ ਲਾ ਬਾਈ ਖੱਬੇ ਪਾਸੇ ਨੂੰ। ਆਹ ਰਸਤਾ ਜਾਂਦਾ ਜੀ ਪਿੰਡ ਦੁੱਗਰੀ ਤੇ ਪਿੰਡ ਕੋਟਲੀ ਨੂੰ, ਤੇ ਇਹ ਰਸਤਾ ਆਪਾਂ ਉਤਰਨਾ ਥੱਲੇ ਨੂੰ। ਜੰਗਲੀ ਜਾਨਵਰ ਖੇਤਰ ਆ ਇਹ, ਦੇਖ ਲਾ, ਪੰਜਾਬ ਦੇ ਵਿੱਚ ਹੀ ਆ ਇਹ। ਇਧਰੋਂ ਮੋੜਨਾ ਆਪਾਂ ਖੱਬੇ ਪਾਸੇ ਨੂੰ। ਇੱਥੇ ਕਹਿੰਦੇ ਜੰਗਲੀ ਜਾਨਵਰਾਂ ਦਾ ਖਤਰਾ, ਵੈਸੇ ਦਿਨੇ ਤਾਂ ਕੋਈ ਖਤਰਾ ਹੈ ਨਹੀਂ ਤੇ ਇੱਥੇ ਹੈਗਾ ਰਾਤ ਨੂੰ ਖਤਰਾ। ਚੱਲ ਵੀ ਬਾਈ, ਲੈ ਚੱਲ ਅੱਗੇ ਜੌਂਡੀਅਰ ਨੂੰ। ਤੇ ਆਹ ਹੈਗੀ ਆ ਉੱਪਰ ਵਾਲਾ ਪੁਲ ਜਿਹੜਾ ਆਪਾਂ ਆਏ ਆ, ਠੀਕ ਆ ਮਨੀ ਸਿਆਂ?
ਹਾਂਜੀ ਹਾਂਜੀ, ਉਹੀ ਪੁਲ ਆ ਜੀ।
ਤੇ ਆਹ ਹੈਗੀ ਆ ਨਦੀ ਕਮਾਲਪੁਰ ਵਾਲੀ, ਆਹ ਦੇਖ ਲਾ ਹੁਣ ਜਿਹੜੀ ਮੈਂ ਤੈਨੂੰ ਉੱਪਰ ਦਿਖਾਉਂਦਾ ਸੀ ਵਿਊ। ਆਹ ਹੈਗੀ ਆ ਜੀ ਕਮਾਲਪੁਰ ਵਾਲੀ ਨਦੀ ਤੇ ਹੁਣ ਦਿਖਾਉਣੀ ਆ ਇਹ ਨਦੀ ਦੇ ਥੱਲੇ ਜੀ ਜਿਹੜੀ ਨਹਿਰ ਵਗਦੀ ਆ। ਇੱਥੇ ਪਹਾੜਾਂ ਵਾਲੀ ਫੀਲਿੰਗ ਆਉਣ ਲੱਗ ਗਈ ਨਾ ਆ ਕੇ।
ਲਾ ਲਈਏ ਫਿਰ ਟਾਪ।
ਬਸ ਟਾਪ ਤਾਂ ਲਾਉਣਾ ਹੀ ਪੈਣਾ ਫਿਰ।
ਪਰਲੇ ਪਾਸੇ ਨੂੰ।
ਕਹਿੰਦੇ ਮੇਰੇ ਵੀਰੋ, ਰਾਹ ਹੀ ਮੁੱਕ ਗਿਆ।
ਲੈ ਵੀ ਆ ਜਾਓ ਕਰਾਂ, ਹੁਣ ਤੁਹਾਨੂੰ ਦਿਖਾਈਏ ਵੀ।
ਪਰਲੇ ਪਾਸੇ ਹੈਗਾ ਰਾਹ।
ਕਿੱਧਰ ਜੀ? ਪਰਲੇ ਪਾਸੇ ਦੀ ਹੈਗਾ, ਕੋਈ ਨਹੀਂ, ਇੱਧਰ ਜੀ ਵੀ ਦੇਖਦੇ ਆ, ਆ ਜਾ। ਦੋਨੇ ਪਾਸੇ ਦੀ ਮੈਂ ਤੁਹਾਨੂੰ ਦਿਖਾਊਂ ਵਿਊ, ਆ ਜਾ। ਲੈ ਵੀਰ ਮੇਰਿਓ, ਆਹ ਹੈਗੀ ਆ ਨਦੀ ਤੇ ਹੁਣ ਆਪਾਂ ਦਿਖਾਉਣੀ ਆ ਇਹਦੇ 'ਚ ਹੀ ਹੇਠਾਂ ਵਗਦੀ ਨਹਿਰ, ਨਦੀ ਦੇ ਥੱਲੇ 'ਚ ਹੀ। ਲੈ ਬਾਈ ਆ ਜਾਓ ਕਰਾਂ ਫਿਰ। ਤੁਸੀਂ ਵੀ ਕੀ ਯਾਦ ਰੱਖੋਗੇ ਤੇ ਤੁਹਾਨੂੰ ਕਿਹੜੀ ਜਗ੍ਹਾ ਦਿਖਾਈ ਸੀ? ਤੁਸੀਂ ਇਹੋ ਜਿਹੀ ਜਗ੍ਹਾ ਜ਼ਿੰਦਗੀ 'ਚ ਦੇਖੀ ਨਹੀਂ ਹੋਣੀ ਪਹਿਲਾਂ। ਦੇਖੀ ਹੈ ਕਿ ਨਹੀਂ, ਦੱਸ ਦੇ ਹੁਣ।
ਨਾ ਜੀ, ਪਹਿਲੀ ਵਾਰ ਦੇਖ ਰਹੇ
ਹਾਂ, ਆ ਜਾ ਫਿਰ ਕਰਾਂ। ਤੇ ਆਹ ਵਗਦੀ ਆ ਜੀ ਨਦੀ ਤੇ ਆਹ ਆਪਾਂ ਉਤਰ ਕੇ ਜਾ ਰਹੇ ਆ ਨਹਿਰ ਦੇਖਣ, ਜਿਹੜੀ ਨਦੀ ਦੇ ਬਿਲਕੁਲ ਥੱਲੇ ਜੀ ਜਾਂਦੀ ਆ। ਆਉਂਦੀ ਆ ਨਾ ਠੰਡੀ ਠੰਡੀ ਹਵਾ ਬਾਈ ਇੱਥੇ।
ਤੇ ਆਹ ਬਾਈ ਦੇਖੋ, ਆਹ ਤਾਂ ਹੈਗੀ ਆ ਨਦੀ, ਠੀਕ ਆ ਜੀ, ਤੇ ਆਹ ਵਗਦੀ ਆ ਨਹਿਰ ਉਹਦੇ ਥੱਲੇ ਜੀ। ਦੇਖੋ ਨਹਿਰ ਵੀ ਕਿੱਡੀ ਵਿਸ਼ਾਲ ਆ। ਕਿਉਂ ਮੰਨ ਗਿਆ ਨਾ ਲੋਕੇਸ਼ਨ ਨੂੰ?
ਹਾਂਜੀ ਹਾਂ, ਪੂਰੀ।
ਇਹ ਹੈਗੀ ਆ ਰੋਪੜ ਸਰਹੰਦ ਨਹਿਰ ਬਾਈ, ਜਿਹੜੀ ਇੱਥੋਂ ਸਿੱਧੀ ਨੀਲੋਂ ਵਾਲੇ ਪੁਲ ਦੋਰਾਹੇ ਵੱਲ ਨੂੰ ਜਾਂਦੀ ਆ। ਤੇ ਹੁਣ ਇਹਦਾ ਪਰਲੇ ਪਾਸੇ ਦੀ ਜਾ ਕੇ ਵੀ ਆਪਾਂ ਵਿਊ ਦਿਖਾਉਣੇ ਆ ਤੁਹਾਨੂੰ। ਤੇ ਆਹ ਆ ਗਿਆ ਹੁਣ।
ਇੱਧਰ ਦੇਖੋ ਜੀ ਵਿਊ ਕਿੰਨਾ ਸੋਹਣਾ।
ਹਾਂ, ਵਿਊ ਤਾਂ ਵਾਕਈ ਬਹੁਤ ਸੋਹਣਾ ਯਾਰ, ਬਹੁਤ ਜ਼ਿਆਦਾ ਦਰਖਤ ਵਗੈਰਾ ਬਹੁਤ ਜ਼ਿਆਦਾ ਇੱਥੇ। ਤੇ ਆਹ ਉਤਰਨਾ ਆਪਾਂ ਖੱਬੇ ਪਾਸੇ ਨੂੰ ਬਾਈ। ਹੁਣ ਇੱਥੇ ਦੇਖ ਕਿੱਥੋਂ ਰਸਤਾ ਅੱਗੇ ਨਾਲ ਹੀ ਆ ਬਸ ਕਿਤੇ।
ਆ ਜਾਂਦੀ ਹੈ ਡੰਡੀ।
ਆਹੀ ਆ, ਲੈ ਲੈ ਵੀ ਕਰਾਂ। ਤੇ ਆਹ ਹੈਗਾ ਬਾਈ ਸਿਆ ਨਦੀ ਦੇ ਦੂਜੇ ਪਾਸੇ ਦੀ ਰਸਤਾ ਵਾਲਾ। ਹੁਣ ਉਧਰ ਚ ਵੀ ਦਿਖਾਈਏ ਜਿੱਧਰੋਂ ਨਦੀ ਆਉਂਦੀ ਆ ਨਾ, ਜਿੱਧਰੋਂ ਨਹਿਰ ਆਉਂਦੀ ਆ ਆਪਣੀ। ਨਦੀ ਤਾਂ ਚੱਲ ਆਪਾਂ ਨੂੰ ਉੱਪਰੋਂ ਵੀ ਦਿਖੀ ਜਾਂਦੀ ਆ। ਦੇਖ ਪਿੱਪਲ ਬਰੋਟੇ ਦੀਆਂ ਠੰਡੀਆਂ ਠੰਡੀਆਂ ਛਾਵਾਂ ਮਨੀ ਸਿਆ ਹੈਂ।
ਇਹ ਚੀਜ਼ਾਂ ਕਿੱਥੇ ਮਿਲਣੀਆਂ? ਲਓ ਜੀ,
ਇਹ ਪਿੱਪਲ ਤੇ ਬਰੋਟਾ ਤੈਨੂੰ ਪਤਾ ਐਦਾਂ ਦੇ ਦਰਖਤ ਆ ਜਿਹੜੇ 24 ਘੰਟੇ ਹੀ ਆਕਸੀਜਨ ਛੱਡਦੇ ਆ ਮਨੀ। ਲੈ ਵੀ ਆ ਜਾ ਕਰਾਂ ਫਿਰ ਤੈਨੂੰ ਦਿਖਾਈਏ ਬਾਈ ਸਿਆ। ਇੱਥੇ ਹੀ ਖੜਾ ਦੇ ਕੋਈ ਤਾਂ।
ਸਾਰੀ ਉੱਪਰ ਨੂੰ।
ਲੈ ਵੀ ਆ ਆ ਗਿਆ ਬਾਈ ਸਿਆ ਦੂਜਾ ਪਾਸਾ, ਤੇ ਆ ਆਉਂਦੀ ਆ ਬਾਈ ਨਹਿਰ, ਉਹ ਜਿਹੜੀ ਰੋਪੜ ਸਰਹੰਦ ਨਹਿਰ ਆ, ਠੀਕ ਆ ਜੀ। ਤੇ ਆਹ ਹੈਗੀ ਆ ਵੀਰ ਮੇਰੇ ਉਹ ਰੋਪੜ ਸਰਹੰਦ ਨਹਿਰ। ਇੱਧਰ ਪੈ ਗਿਆ ਸੀਗਾ ਪਾੜ ਸਾਹਮਣੇ। ਤੇ ਆਹ ਦਿਖਾਈਏ ਤੁਹਾਨੂੰ ਉੱਤੇ ਚੜ੍ਹ ਕੇ। ਤੇ ਲੈ ਵੀਰ ਮੇਰੇ ਉਹ ਆਹ ਹੈਗੀ ਆ ਰੋਪੜ ਸਰਹੰਦ ਨਹਿਰ, ਤੇ ਆਹ ਜਾਂਦੀ ਆ ਥੱਲੇ ਜੀ। ਆਹ ਹੈਗੀ ਆ ਨਦੀ ਉੱਪਰ ਜੀ ਵਹਿੰਦੀ। ਇਸ ਟਾਈਮ ਇਹਦਾ ਕੰਮ ਜਿਹਾ ਚੱਲਦਾ ਅੱਗੇ ਨਦੀ ਦਾ, ਤਾਂ ਕਰਕੇ ਪਾਣੀ ਬੰਦ ਕੀਤਾ ਹੋਇਆ ਪਿੱਛੇੋਂ। ਤੇ ਆਹ ਨਹਿਰ ਉੱਧਰ ਜਾ ਕੇ ਨਿਕਲ ਜਾਂਦੀ ਆ। ਮਨੀਸ਼ਾ ਦੇਖ ਲਿਆ ਫਿਰ, ਮੰਨ ਗਿਆ ਚੀਜ਼ ਨੂੰ?
ਬਹੁਤ ਤਗੜਾ ਨਜ਼ਾਰਾ ਵੀਰੇ।
ਬਹੁਤ ਤਕੜਾ ਨਜ਼ਾਰਾ ਨਾ। ਦੇਖ ਆਹ ਜਾਂਦੀ ਆ ਨਹਿਰ ਥੱਲੇ ਜੀ ਹੈ, ਇਹ ਹੈਗੀ ਆ ਰੋਪੜ ਸਰਹੰਦ ਨਹਿਰ। ਤੇ ਆਹ ਹੈਗੀ ਆ ਵੀਰ ਮੇਰੇ ਉਹ ਨਦੀ ਜਿਹੜੀ ਉੱਪਰ ਜੀ ਵਗਦੀ ਆ। ਇਹ ਹੈਗਾ ਅੰਗਰੇਜ਼ਾਂ ਦਾ ਦਿਮਾਗ।
ਆਹ ਤਾਂ ਹਿੰਦ ਮਹਾਸਾਗਰ ਹੀ ਲੱਗਦਾ ਇੱਧਰ ਤਾਂ।
ਹਾਂ, ਇੰਨੀ ਵਿਸ਼ਾਲ ਨਹਿਰ ਆ ਨਾ, ਹਿੰਦ ਮਹਾਸਾਗਰ ਲੱਗਦਾ ਮਨੀ ਕਹਿੰਦਾ। ਇਹ ਹੈਗਾ ਬਾਈ ਅੰਗਰੇਜ਼ਾਂ ਦਾ ਦਿਮਾਗ। ਅੰਗਰੇਜ਼ਾਂ ਨੇ ਜਿਹੜੀਆਂ ਵੀ ਚੀਜ਼ਾਂ ਬਣਾਈਆਂ ਉਹ ਛੇਤੀ ਕੀਤੇ ਖਰਾਬ ਨਹੀਂ ਹੋਈਆਂ ਅਜੇ ਤੱਕ। ਐਵੇਂ ਥੋੜੀ ਗਾਣਿਆਂ 'ਚ ਆ ਗਿਆ ਅੰਗਰੇਜ਼ ਦੀ ਬਣਾਈ ਜੀਟੀ ਰੋਡ ਤੇ ਧੂੜਾਂ ਪੱਟਦੀ ਮਰਸਰੀ। ਜਿਹੜੀ ਉਹਨਾਂ ਨੇ ਰੋਡ ਬਣਾਈਆਂ ਜਾਂ ਜਿਹੜੇ ਪੁਲ ਬਣਾਏ ਆ ਜਾਂ ਜਿਹੜੀਆਂ ਰੇਲਵੇ ਲਾਈਨਾਂ ਵਿਛਾਈਆਂ, ਉਹ ਅਜੇ ਤੱਕ ਵੀ ਪੂਰੀਆਂ ਕਾਇਮ ਨੇ ਬਾਈ।
ਤੇ ਇਹ ਵਿਊ ਤੁਹਾਨੂੰ ਕਿੱਦਾਂ ਦਾ ਲੱਗਿਆ ਬਾਈ, ਕਮੈਂਟ ਕਰਕੇ ਦੱਸਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਕੋਈ ਇਹ ਵਿਊ ਪੁਆਇੰਟ ਦੇਖ ਸਕੇ।